ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਸੀ ਸੁਖਨ ਪ੍ਰਵਾਸ ਦੁਆਰਾ ਲਿਖੀ ਗਈ ਕਹਾਣੀ ਸਿਕੰਦਰ ਦਾ ਭਾਗ ਪੰਜਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸਿਕੰਦਰ: ਸਤਿ ਸ਼੍ਰੀ ਅਕਾਲ ਪੰਜਾਬ ਪੁਲਿਸ। ਅਮਨ: ਸਤਿ ਸ਼੍ਰੀ ਅਕਾਲ, ਕਿਵੇਂ ਆ ਸਿਕੰਦਰ? ਸਿਕੰਦਰ ਨੂੰ ਪਤਾ ਸੀ ਕਿ ਅਮਨ ਨੇ ਕੀ ਗੱਲ ਕਰਨੀ ਆ, ਸੋ ਉਹ ਪਹਿਲਾਂ ਹੀ ਗੱਲ ਵੱਲ ਗਿਆ। ਸਿਕੰਦਰ: ਠੀਕ ਆ ਭੈਣੇ, ਬਸ ਰਾਤ ਦਾ ਸਿਰ ਜਿਹਾ ਦੁਖੀ ਜਾਂਦਾ। ਅਮਨ: ਕਿੱਥੇ ਆ ਹੁਣ ਤੂੰ? ਸਿਕੰਦਰ: ਖੇਤ ਆਂ। ਸਵੇਰੇ ਕਿਸੇ ਨੇ ਫੋਨ ਕਰਤਾ ਕਿ ਤੁਹਾਡੀ ਕਣਕ 'ਚ ਪਸ਼ੂ ਵੜੇ ਫਿਰਦੇ ਆ। ਮੈਂ ਬਿਨਾਂ ਦੱਸੇ ਖੇਤ ਆ ਗਿਆ, ਫਿਰ ਇੱਥੇ ਹੀ ਪੈ ਗਿਆ। ਅਮਨ: ਸਿਕੰਦਰ, ਇੰਨਾ ਨੀਂਦਰਾ ਕਾਹਦਾ ਹੋ ਗਿਆ? ਸਿਕੰਦਰ: ਆਹੋ, ਬਠਿੰਡੇ ਨਹੀਂ ਸੀ ਗਿਆ, ਉੱਥੇ ਚਾਰ ਰਾਤਾਂ ਚੱਜ ਨਾਲ ਸੁੱਤਾ ਨਹੀਂ। ਪਹਿਲਾਂ ਮਾਤਾ ਪੜਤਾਲ ਕਰਕੇ ਹਟੀ ਆ, ਹੁਣ ਤੂੰ ਲੱਗ ਜਾ। ਅਮਨ: ਸਿਕੰਦਰ, ਜੇ ਕੋਈ ਗੱਲ ਆ ਜਾਂ ਕੋਈ ਗਲਤ ਕੰਮ ਕਰ ਲਿਆ ਤਾਂ ਮੈਨੂੰ ਦੱਸ ਦੇ। ਸਿਕੰਦਰ: ਹੱਦ ਆ ਅਮਨ ਤੇਰੀ ਵੀ, ਮੈਂ ਕੋਈ ਜਵਾਕ ਆ? ਅਮਨ: ਪੁੱਤ ਤੂੰ ਜਵਾਕ ਤਾਂ ਨਹੀਂ, ਪਰ ਵੀਰੇ ਸਾਡੇ ਕੋਲ ਤੂੰ ਹੀ ਏ। ਵੇਖੀਂ ਕਿਤੇ ਮੇਰਾ ਵੀਰ ਸਾਨੂੰ ਧੋਖਾ ਨਾ ਦੇਈਂ, ਨਹੀਂ ਆਪਣੀ ਮਾਂ ਵੀ ਜਿਉਂਦੀ ਜੀ ਮਰ ਜੂ। ਇੰਨਾ ਕਹਿੰਦੇ ਅਮਨ ਉੱਚੀ ਉੱਚੀ ਰੋ ਪਈ, ਜਿਵੇਂ ਉਹਨੂੰ ਕਿਸੇ ਅਣਹੋਣੀ ਦੀ ਆਮਦ ਦਾ ਪਤਾ ਲੱਗ ਗਿਆ ਹੋਵੇ। ਸਿਕੰਦਰ: ਓਹੋ ਭੈਣੇ, ਤੇਰੀ ਸਹੁੰ ਕੁਛ ਨਹੀਂ ਕਰਦਾ ਮੈਂ। ਚਲ ਮੈਂ ਹੁਣ ਘਰੇ ਜਾਣਾ, ਚੁੱਪ ਕਰ ਜਾ। ਓਏ ਛੋਟੂ, ਪੰਜਾਬ ਪੁਲਿਸ ਐਵੇਂ ਨਹੀਂ ਰੋਂਦੀ ਹੁੰਦੀ। ਫੋਨ ਕੱਟ ਕੇ ਸਿਕੰਦਰ ਘਰ ਨੂੰ ਚਲਾ ਗਿਆ। ਉਹਦੇ ਦਿਮਾਗ ਵਿੱਚ ਅਮਨ ਦੀ ਆਖਰੀ ਗੱਲ ਹਥੌੜੇ ਵਾਂਗੂ ਵੱਜ ਰਹੀ ਸੀ। ਸ਼ਾਇਦ ਕਿਤੇ ਉਹਨੂੰ ਆਪਦੀ ਗਲਤੀ ਦਾ ਅਹਿਸਾਸ ਵੀ ਹੋਇਆ ਹੋਣਾ, ਪਰ ਜਦੋਂ ਸਰੀਰ ਨੂੰ ਤੋੜ ਲੱਗਦੀ ਸੀ ਉਦੋਂ ਉਹ ਸਾਰਾ ਕੁਝ ਭੁੱਲ ਜਾਂਦਾ ਸੀ ਤੇ ਦਿਨੋਂ ਦਿਨ ਉਹ ਇਸ ਦਲਦਲ ਵਿੱਚ ਧੱਸਦਾ ਜਾ ਰਿਹਾ ਸੀ। ਸਿਕੰਦਰ ਨੂੰ ਸੀਮੇ ਕੋਲੋਂ ਆਏ ਨੂੰ ਵੀਹ ਕੁ ਦਿਨ ਹੋ ਗਏ ਸੀ। ਉਹ ਘਰੇ ਬਸ ਰੋਟੀ ਖਾਣ ਜਾਂ ਸੌਣ ਦੇ ਟਾਈਮ ਤੇ ਹੀ ਜਾਂਦਾ ਸੀ। ਬਾਕੀ ਟਾਈਮ ਉਹ ਜਾਂ ਤਾਂ ਖੇਤ ਰਹਿੰਦਾ ਸੀ ਤੇ ਜਾਂ ਫਿਰ ਪਿੰਦਰ ਕੋਲ ਬਹਿ ਜਾਂਦਾ ਸੀ। ਪਰ ਇਹਨਾਂ ਵੀਹ ਦਿਨਾਂ ਵਿੱਚ ਉਸ ਦਾ ਨਸ਼ਾ ਵੀ ਵੱਧ ਗਿਆ ਸੀ। ਪਿੰਦਰ ਕੋਲ ਜਦੋਂ ਵੀ ਬੈਠਦਾ ਤਾਂ ਪਿੰਦਰ ਉਹਨੂੰ ਲੈਕਚਰ ਹੀ ਦਿੰਦਾ, ਪਰ ਸਿਕੰਦਰ ਤੇ ਕਿਸੇ ਗੱਲ ਦਾ ਕੋਈ ਅਸਰ ਨਾ ਹੁੰਦਾ। ਉਹ ਕਹਿੰਦੇ ਹੁੰਦੇ ਆ ਕਿ ਚੋਰੀ ਯਾਰੀ ਨਸ਼ਾ ਛੁਪਾਇਆ ਛੁਪਦੀ ਨਹੀਂ ਯਾਰਾ। ਸਿਕੰਦਰ ਬਾਰੇ ਵੀ ਸਾਰੇ ਪਿੰਡ ਵਿੱਚ ਗੱਲਾਂ ਹੋਣ ਲੱਗੀਆਂ ਸੀ ਤੇ ਉੜਦੀ ਉੜਦੀ ਕੰਸੋ ਜਿੰਦੀ ਤੇ ਅਰਜਨ ਸਿੰਘ ਦੇ ਕੰਨਾਂ ਤੱਕ ਵੀ ਪਹੁੰਚ ਗਈ ਸੀ। ਮੂੰਹ ਤੇ ਤਾਂ ਕੋਈ ਨਹੀਂ ਸੀ ਕਹਿੰਦਾ, ਪਰ ਮਗਰੋਂ ਸਾਰੇ ਮੂੰਹ ਜੋੜ ਜੋੜ ਗੱਲਾਂ ਕਰਦੇ ਰਹਿੰਦੇ। ਜਿੰਦੀ ਵੀ ਡਰਦੀ ਸਿਕੰਦਰ ਨੂੰ ਨਾ ਪੁੱਛ ਸਕੀ ਨਾ ਰੋਕ ਸਕੀ। ਉਹ ਆਂਢਣਾਂ ਗੁਆਂਢਣਾਂ ਕੋਲ ਵੀ ਅਜੇ ਤੱਕ ਜਿੰਦੀ ਪਰਦੇ ਹੀ ਪਾ ਰਹੀ ਸੀ।
ਇੱਕ ਦਿਨ ਜਿੰਦੀ ਨੇ ਅਮਨ ਕੋਲ ਗੱਲ ਕਰੀ। ਅਮਨ ਦਾ ਸ਼ੱਕ ਯਕੀਨ ਵਿੱਚ ਬਦਲ ਗਿਆ ਸੀ, ਪਰ ਪੁਲਾਂ ਹੇਠੋਂ ਲੰਘੇ ਪਾਣੀਆਂ ਵਾਂਗ ਸਿਕੰਦਰ ਨੂੰ ਮੋੜਨਾ ਬਹੁਤ ਔਖਾ ਸੀ। ਪਰ ਜਿੰਦੀ ਦਾ ਜਵਾਈ ਨੇ ਸਿਆਣਪ ਵਿਖਾਈ ਕਿ ਉਹਨੇ ਇੱਕ ਦਿਨ ਜਿੰਦੀ ਤੇ ਦਾਦੇ ਅਰਜਨ ਸਿੰਘ ਨੂੰ ਅੱਡੋ ਅੱਡ ਫੋਨ ਕਰਕੇ ਅਗਲੇ ਸਾਲ ਜ਼ਮੀਨ ਠੇਕੇ ਤੇ ਦੇਣ ਲਈ ਕਹਿ ਦਿੱਤਾ। ਸ਼ਰੀਕੇ ਵਾਲਿਆਂ ਨੂੰ ਵੀ ਉਹਨਾਂ ਦੀ ਮਜਬੂਰੀ ਪਤਾ ਸੀ, ਸੋ ਉਹਨਾਂ ਨੇ ਪੰਤਾਲੀ ਹਜ਼ਾਰ ਕਿੱਲੇ ਦੇ ਹਿਸਾਬ ਨਾਲ ਗੱਲ ਪੱਕੀ ਕਰ ਲਈ, ਜਦੋਂ ਕਿ ਸਿਕੰਦਰ ਦੇ ਵਾਹਨ ਦਾ ਲੋਕ ਹੱਸ ਕੇ ਪੰਜਾਹ ਬਵੰਜਾ ਹਜ਼ਾਰ ਕਿੱਲਾ ਵੀ ਦੇ ਦਿੰਦੇ। ਪਰ ਨਾਲ ਗੁਰਜੋਤ, ਜਿੰਦੀ ਦਾ ਜਵਾਈ, ਨੇ ਇੱਕ ਗੱਲ ਪੱਕੀ ਕਰ ਦਿੱਤੀ ਕਿ ਸਿਕੰਦਰ ਨੂੰ ਕਿਸੇ ਗੱਲ ਦੀ ਭਿਣਕ ਨਾ ਲੱਗੇ, ਉਹਦੇ ਨਾਲ ਨਾਰਮਲੀ ਰਹਿਣਾ। ਗੁਰਜੋਤ ਨੇ ਅੰਦਰ ਖਾਤੇ ਪਤਾ ਕੀਤਾ ਕਿ ਸਿਕੰਦਰ ਕਿਹਦੇ ਕੋਲ ਬਹਿੰਦਾ ਉੱਠਦਾ, ਕਿੱਥੇ ਜਾਂਦਾ ਆਉਂਦਾ, ਤੇ ਹੁਣ ਉਹ ਕਣਕ ਵੱਢਣ ਦੀ ਉਡੀਕ ਵਿੱਚ ਸੀ। ਕਣਕ ਅਜੇ ਵੀਹ ਕੁ ਦਿਨ ਲੈਂਦੀ ਸੀ ਤੇ ਇੱਕ ਦਿਨ ਸਿਕੰਦਰ ਨੂੰ ਸੀਮੇ ਦਾ ਫੋਨ ਆਇਆ। ਉਹਨੇ ਸਿਕੰਦਰ ਨੂੰ ਤੀਹ ਹਜ਼ਾਰ ਦਾ ਸਵਾਲ ਪਾਇਆ। ਸਿਕੰਦਰ ਨੇ ਆੜ੍ਹਤੀਏ ਤੋਂ ਚਾਲੀ ਹਜ਼ਾਰ ਲਏ ਤੇ ਘਰੇ ਬਿਨਾਂ ਦੱਸੇ ਬਠਿੰਡੇ ਚਲਾ ਗਿਆ। ਤੀਹ ਹਜ਼ਾਰ ਉਹਨੇ ਸੀਮੇ ਨੂੰ ਦਿੱਤਾ ਤੇ ਬਾਕੀ ਆਪਦੇ ਵਾਸਤੇ ਚਿੱਟਾ ਲੈ ਕੇ ਪਿੰਡ ਆ ਗਿਆ। ਸੀਮੇ ਨੂੰ ਉਹਨੇ ਇਹੀ ਕਿਹਾ ਕਿ ਕਣਕ ਤੋਂ ਬਾਅਦ ਆਊਗਾ। ਜਿਹੜਾ ਤੀਹ ਹਜ਼ਾਰ ਉਹਨੇ ਸੀਮੇ ਨੂੰ ਦਿੱਤਾ, ਉਹਦਾ ਉਹਨੇ ਕੋਈ ਲੇਖਾ ਜੋਖਾ ਨਹੀਂ ਕੀਤਾ। ਬਸ ਸੀਮੇ ਨੇ ਉਹਨੂੰ ਮਹੀਨੇ 'ਚ ਮੋੜਨ ਦਾ ਜ਼ਰੂਰ ਕਿਹਾ। ਪਿੰਡ ਆ ਕੇ ਉਹ ਪਿੰਦਰ ਕੋਲ ਗਿਆ। ਪਿੰਦਰ ਨੇ ਉਹਦੇ ਤੋਂ ਗੱਲਾਂ ਗੱਲਾਂ ਵਿੱਚ ਸਾਰਾ ਭੇਤ ਲੈ ਲਿਆ। ਇੱਧਰ ਸੀਮੇ ਨੇ ਤਾਰੇ ਨੂੰ ਵੀ ਦੱਸ ਦਿੱਤਾ ਕਿ ਸਿਕੰਦਰ ਦਸ ਹਜ਼ਾਰ ਦਾ ਚਿੱਟਾ ਲੈ ਕੇ ਗਿਆ। ਤਾਂ ਤਾਰੇ ਤੇ ਕਾਲੇ ਨੇ ਸਿਕੰਦਰ ਕੋਲ ਕੱਟੇ ਵੱਛੇ ਬੰਨ੍ਹਣੇ ਸ਼ੁਰੂ ਕਰ ਦਿੱਤੇ। ਸਾਰਾ ਦਿਨ ਉਹ ਸਿਕੰਦਰ ਦੇ ਪਿੱਛੇ ਪਿੱਛੇ ਰਹਿੰਦੇ, ਜਦੋਂ ਕਿ ਪਹਿਲਾਂ ਉਹ ਸਿਕੰਦਰ ਨੂੰ ਬੁਲਾਉਂਦੇ ਵੀ ਨਹੀਂ ਸੀ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਸਿਕੰਦਰ ਸਾਡੇ ਤੋਂ ਚਿੱਟਾ ਮੰਗੂਗਾ। ਪਰ ਹੁਣ ਸਿਕੰਦਰ ਨੂੰ ਬਾਈ ਬਾਈ ਕਰਦੇ ਸੀ ਤੇ ਸਿਕੰਦਰ ਨਾਲ ਉਹਨਾਂ ਦਾ ਵੀ ਕੋਟਾ ਪੂਰਾ ਕਰਦਾ ਸੀ। ਪਿੰਦਰ ਨੇ ਇੱਕ ਦੋ ਵਾਰੀ ਸਿਕੰਦਰ ਨੂੰ ਆਖਿਆ ਵੀ ਕਿ ਪਤੰਦਰਾ, ਤੂੰ ਉਹਨਾਂ ਨੂੰ ਕਿਉਂ ਲਵਾਉਣ ਆਈ? ਪਰ ਸਿਕੰਦਰ ਤਾਂ ਉਹਨਾਂ ਦਾ ਸਰਦਾਰ ਬਣਿਆ ਫਿਰਦਾ ਸੀ। ਦਸ ਹਜ਼ਾਰ ਦਾ ਚਿੱਟਾ ਦਿਨਾਂ 'ਚ ਹੀ ਲਾ ਗਏ। ਸਿਕੰਦਰ ਨੇ ਆੜ੍ਹਤ ਤੋਂ ਵੀਹ ਹਜ਼ਾਰ ਹੋਰ ਫੜਿਆ ਤੇ ਦਸ ਹਜ਼ਾਰ ਦਾ ਸਮਾਨ ਹੋਰ ਲੈ ਆਇਆ ਤੇ ਦਸ ਬਚਦਾ ਦਸ ਹਜ਼ਾਰ ਵੀ ਉਹਨੇ ਦਿਨਾਂ 'ਚ ਹੀ ਉਡਾ ਦਿੱਤਾ। ਕਾਲਾ ਤੇ ਤਾਰਾ ਫੇਰ ਸਰਵਾਲੇ ਵਾਂਗੂ ਸਿਕੰਦਰ ਦੇ ਨਾਲ ਨਾਲ ਸੀ। ਕਣਕ ਵੱਢ ਕੇ ਤੂੜੀ ਤੰਦ ਬਣਾ ਲਿਆ ਸੀ, ਪਰ ਸਿਕੰਦਰ ਨੂੰ ਅਜੇ ਇਸ ਗੱਲ ਦੀ ਭਿਣਕ ਨਹੀਂ ਲੱਗੀ ਸੀ ਕਿ ਜ਼ਮੀਨ ਠੇਕੇ ਤੇ ਦੇ ਦਿੱਤੀ। ਸਿਕੰਦਰ ਬਿਨਾਂ ਕਿਸੇ ਨੂੰ ਦੱਸੇ ਆੜ੍ਹਤੀ ਨਾਲ ਹਿਸਾਬ ਕਰ ਆਇਆ। ਢਾਈ ਲੱਖ ਦਾ ਪਰਨੋਟ ਸਿਕੰਦਰ ਭਰ ਆਇਆ ਸੀ ਤੇ ਪੰਦਰਾਂ ਹਜ਼ਾਰ ਹੋਰ ਆੜ੍ਹਤੀਏ ਤੋਂ ਲੈ ਆਇਆ ਸੀ। ਮੰਡੀਓਂ ਆ ਕੇ ਨਹਾ ਧੋ ਕੇ ਕੱਪੜੇ ਬਦਲੇ ਤੇ ਬਠਿੰਡੇ ਨੂੰ ਮੂੰਹ ਚੱਕ ਲਿਆ।
ਇੱਧਰ ਅਗਲੇ ਦਿਨ ਜਦੋਂ ਜਿੰਦੀ ਕੱਪੜੇ ਲੀੜੇ ਧੋਣ ਲੱਗੀ ਤਾਂ ਸਿਕੰਦਰ ਦੇ ਝੱਗੇ ਦੀਆਂ ਜੇਬਾਂ ਫਰੋਲੀਆਂ ਤਾਂ ਵਿੱਚੋਂ ਆੜ੍ਹਤ ਦੀ ਪਰਚੀ ਨਿਕਲ ਆਈ। ਜਿੰਦੀ ਨੇ ਪਰਚੀ ਸਾਂਭ ਕੇ ਰੱਖ ਲਈ। ਇੱਕ ਅੱਧੇ ਦਿਨ 'ਚ ਅਮਨ ਨੇ ਆਉਣਾ ਸੀ। ਜਿੰਦੀ ਨੇ ਸੋਚਿਆ ਕਿ ਅਮਨ ਤੋਂ ਪਤਾ ਲੱਗੂ ਕਿ ਕਾਹਦੀ ਪਰਚੀ ਆ। ਉਧਰ ਸਿਕੰਦਰ ਸਾਰੀਆਂ ਹੱਦਾਂ ਬੰਨੇ ਟੱਪਦਾ ਜਾ ਰਿਹਾ ਸੀ। ਸਿਕੰਦਰ ਨੂੰ ਬਠਿੰਡੇ ਗਏ ਨੂੰ ਚਾਰ ਦਿਨ ਹੋ ਗਏ ਸੀ ਕਿ ਪਿੰਡ ਅਮਨ ਤੇ ਗੁਰਜੋਤ ਆ ਗਏ। ਘਰ ਦੀ ਤੇ ਮਾਂ ਦੀ ਹਾਲਤ ਵੇਖ ਕੇ ਅਮਨ ਉੱਚੀ ਉੱਚੀ ਰੋਣ ਲੱਗ ਗਈ। ਚਾਹ ਪਾਣੀ ਪੀ ਕੇ ਅਮਨ ਨੇ ਸਿਕੰਦਰ ਦਾ ਪੁੱਛਿਆ ਤਾਂ ਪਤਾ ਲੱਗਿਆ ਕਿ ਉਹਨੂੰ ਬਠਿੰਡੇ ਗਏ ਨੂੰ ਚਾਰ ਦਿਨ ਹੋ ਗਏ। ਗੁਰਜੋਤ ਨੇ ਸਿਕੰਦਰ ਨੂੰ ਫੋਨ ਕੀਤਾ, ਪਰ ਸਿਕੰਦਰ ਤਾਂ ਆਪਣੀ ਦੁਨੀਆ ਵਿੱਚ ਮਸਤ ਸੀ। ਇੱਧਰ ਜਿੰਦੀ ਨੇ ਅਮਨ ਕੋਲ ਸਿਕੰਦਰ ਦੀ ਹਰ ਇੱਕ ਹਰਕਤ ਦੱਸੀ ਤੇ ਜਿਹੜੀ ਪਰਚੀ ਸਿਕੰਦਰ ਦੀ ਜੇਬ ਵਿੱਚੋਂ ਨਿਕਲੀ ਸੀ ਉਹ ਵੀ ਵਿਖਾਈ। ਉਹ ਪਰਚੀ ਤੇ ਆੜ੍ਹਤ ਦਾ ਸਾਰਾ ਹਿਸਾਬ ਕਿਤਾਬ ਲਿਖਿਆ ਸੀ, ਜਿਹਦੇ ਵਿੱਚ ਚਾਲੀ ਹਜ਼ਾਰ ਦਾ ਟਰੈਕਟਰ ਤੇ ਟਾਇਰਾਂ ਦਾ ਵੇਰਵਾ ਸੀ ਤੇ ਉਸ ਤੋਂ ਪਿੱਛੋਂ ਵੀਹ ਹਜ਼ਾਰ ਦਾ ਅਰਜਨ ਸਿੰਘ ਦੀ ਦਵਾਈ ਦਾ ਵੇਰਵਾ ਸੀ ਤੇ ਟੋਟਲ ਪਿਛਲਾ ਕੱਟਾ ਕਟਾ ਕੇ ਢਾਈ ਲੱਖ ਸਿਕੰਦਰ ਸਿਰ ਟੁੱਟਿਆ ਸੀ ਤੇ ਉਸ ਤੋਂ ਅੱਗੇ ਪੰਦਰਾਂ ਹਜ਼ਾਰ ਦੀ ਨਵੀਂ ਕਲਮ ਸੀ, ਜਿਹੜੀ ਕਣਕ ਤੇ ਤੂੜੀ ਵਾਲਿਆਂ ਨੂੰ ਦੇਣ ਦਾ ਵੇਰਵਾ ਸੀ। ਪਰ ਇਹ ਪੰਦਰਾਂ ਹਜ਼ਾਰ ਵੀ ਸਮੈਕ ਦੀ ਭੇਟ ਚੜ੍ਹ ਗਿਆ ਸੀ। ਦੋ ਕੁ ਮਹੀਨਿਆਂ ਵਿੱਚ ਸਿਕੰਦਰ ਨੇ ਪਝੱਤਰ ਹਜ਼ਾਰ ਨਸ਼ੇ ਵਿੱਚ ਉਡਾ ਦਿੱਤਾ ਸੀ, ਜਿਹਦੇ ਚੋਂ ਤੀਹ ਹਜ਼ਾਰ ਸੇਮੇ ਨੂੰ ਦਿੱਤਾ ਸੀ। ਸਿਕੰਦਰ ਨਾਲੋਂ ਵੱਧ ਤਾਰਾ ਤਾਂ ਕਾਲਾ ਸਮੈਕ ਪੀ ਗਿਆ। ਸਾਰਾ ਹਾਲ ਵੇਖ ਕੇ ਗੁਰਜੋਤ ਨੇ ਪੁੱਛਿਆ ਕਿ ਮੰਮੀ, ਇਹ ਦੱਸੋ ਪਿੰਡ ਵਿੱਚ ਕਿਹਦੇ ਕਿਹਦੇ ਕੋਲ ਬੈਠਦਾ ਉੱਠਦਾ? ਤਾਂ ਜਿੰਦੀ ਨੇ ਭਿੰਦਰ ਦਾ ਨਾਂ ਲੈ ਦਿੱਤਾ। ਆਥਣੇ ਭਿੰਦਰ ਜਦੋਂ ਸਿਕੰਦਰ ਦੇ ਘਰੇ ਗਿਆ ਤਾਂ ਅਮਨ ਉਹਦੇ ਅੱਗੇ ਝੋਲੀ ਅੱਡ ਕੇ ਖਲੋ ਗਈ ਤੇ ਕਹਿੰਦੀ, ਭਿੰਦੇ ਭਰਾ ਬਣ ਕੇ ਜੋ ਵੀ ਤੈਨੂੰ ਪਤਾ ਸਾਰਾ ਸੱਚ ਦੱਸ ਦੇ। ਤਾਂ ਭਿੰਦਰ ਕਹਿੰਦਾ, ਭੈਣੇ ਜੇ ਭਰਾ ਆਖਿਆ ਤਾਂ ਯਕੀਨ ਵੀ ਰੱਖ। ਉਸ ਤੋਂ ਬਾਅਦ ਭਿੰਦਰ ਫੋਨ ਤੋੜਨ ਤੋਂ ਲੈ ਕੇ ਟਰੈਕਟਰ ਵਾਲੀ ਪਾਰਟੀ ਤੋਂ ਲੈ ਤੱਕ ਉਹਦੇ ਅੱਗੇ ਵੀ ਸਾਰਾ ਕੁਝ ਉਹਨੂੰ ਦੱਸ ਦਿੱਤਾ। ਨਾਲ ਤਾਰੇ, ਕਾਲੇ ਤੇ ਸੀਮੇ ਬਾਰੇ ਵੀ ਸਭ ਦੱਸ ਦਿੱਤਾ ਤੇ ਅਖੀਰ ਕਿਹਾ ਕਿ ਮੇਰਾ ਇੰਨਾ ਕੁ ਕਸੂਰ ਆ ਕਿ ਮੈਂ ਚਾਚੀ ਨੂੰ ਜਾਂ ਅਮਨ ਤੈਨੂੰ ਨਹੀਂ ਦੱਸਿਆ, ਪਰ ਮੈਂ ਵਸ ਲੱਗਦੇ ਸਮਝਾ ਸਮਝਾ ਕੇ ਥੱਕ ਗਿਆ। ਜੇ ਹੁਣ ਤੁਸੀਂ ਸਮਝਾ ਸਕਦੇ ਹੋ ਤਾਂ ਵੇਖ ਲਵੋ। ਅਗਲੇ ਦਿਨ ਸਵੇਰੇ ਅਰਜਨ ਸਿੰਘ ਨੂੰ ਨਾਲ ਲੈ ਕੇ ਗੁਰਜੋਤ ਆੜ੍ਹਤੀਏ ਕੋਲ ਗਈ। ਆੜ੍ਹਤੀਏ ਨੂੰ ਸਾਰੀ ਗੱਲ ਸਾਫ਼-ਸਾਫ਼ ਦੱਸ ਕੇ ਅੱਗੇ ਤੋਂ ਕਿਸੇ ਨੂੰ ਵੀ ਪੈਸੇ ਦੇਣ ਤੋਂ ਵਰਜ ਦਿੱਤਾ। ਜਿਹੜੇ ਆੜ੍ਹਤੀਏ ਦੇ ਪੈਸੇ ਦੇਣੇ ਸੀ ਉਹ ਝੋਨਾ ਪੱਕਣ ਤੱਕ ਦਾ ਕਰਾਰ ਕਰ ਲਿਆ। ਇਹ ਕੰਮ ਨਿਬੇੜ ਕੇ ਗੁਰਜੋਤ ਨੇ ਫੇਰ ਸਿਕੰਦਰ ਦਾ ਨੰਬਰ ਲਾਇਆ, ਪਰ ਨੰਬਰ ਬੰਦ ਆ ਰਿਹਾ ਸੀ। ਸਿਕੰਦਰ ਕੁਝ ਗੁਰਜੋਤ ਤੋਂ ਜਲਦਾ ਵੀ ਸੀ। ਗੁਰਜੋਤ ਨੇ ਭਿੰਦਰ ਨੂੰ ਸੇਮੇ ਦੇ ਟਿਕਾਣੇ ਬਾਰੇ ਪੁੱਛਿਆ, ਪਰ ਭਿੰਦਰ ਨੂੰ ਵੀ ਕੁਝ ਪਤਾ ਨਹੀਂ ਸੀ।
ਹਾਰ ਕੇ ਗੁਰਜੋਤ ਸੀਮੇ ਦੇ ਕੰਮ ਵਾਲੀ ਜਗ੍ਹਾ ਤੇ ਚਲਾ ਗਿਆ। ਉੱਥੇ ਸੀਮਾ ਟੱਕਰ ਗਿਆ। ਸੀਮੇ ਤੋਂ ਸਿਕੰਦਰ ਬਾਰੇ ਪੁੱਛਿਆ ਤਾਂ ਸੀਮਾ ਸੱਚਾ ਹੁੰਦਾ ਕਹਿੰਦਾ ਕਿ ਭਾਜੀ, ਮੈਂ ਤਾਂ ਕਿੱਦੇ ਦਾ ਆਖੀ ਜਾਨਾ ਕਿ ਪਿੰਡ ਜਾਂਦਾ ਰਹਿ, ਚਾਚੀ ਔਖੀ ਹੁੰਦੀ ਹੋਊ। ਕੇਰਾਂ ਗੁਰਜੋਤ ਚੁੱਪ ਰਿਹਾ ਤੇ ਸੀਮਾ ਉਹਨੂੰ ਲੈ ਕੇ ਕੋਠੀ ਵੱਲ ਤੁਰ ਪਿਆ। ਰਾਹ ਵਿੱਚ ਸੀਮਾ ਸੱਚ ਹੁੰਦਾ ਕਹਿੰਦਾ ਕਿ ਭਾਜੀ, ਤਾਰੇ ਨੇ ਸਿਕੰਦਰ ਦੀ ਜਖਣਾ ਕਰਤੀ, ਮੈਂ ਤਾਂ ਮੱਥਾ ਮਾਰ-ਮਾਰ ਥੱਕ ਗਿਆ, ਪਰ ਸਿਕੰਦਰ ਤੇ ਕੋਈ ਅਸਰ ਨਹੀਂ ਹੁੰਦਾ। ਗੁਰਜੋਤ ਨੇ ਬਸ ਇੰਨਾ ਹੀ ਆਖਿਆ ਕਿ ਕੋਈ ਨਾ ਸੀਮਿਆ, ਸਿਕੰਦਰ ਨੂੰ ਤਾਂ ਮੈਂ ਰਾਹ ਤੇ ਲੈ ਆਊਂ, ਤੂੰ ਬੇਫਿਕਰ ਰਹਿ। ਉਦੋਂ ਪਿੱਛੋਂ ਸੀਮਾ ਰਾਹ ਦੱਸਦਾ ਗਿਆ ਤੇ ਗੁਰਜੋਤ ਉਸੇ ਪਾਸੇ ਮੁੜਦਾ ਮੁੜਾਉਂਦਾ ਸੀਮੇ ਦੀ ਕੋਠੀ ਜਾ ਪਹੁੰਚੇ। ਜਦੋਂ ਗੁਰਜੋਤ ਨੇ ਸਿਕੰਦਰ ਨੂੰ ਜਗਾਇਆ ਤਾਂ ਸਿਕੰਦਰ ਨਸ਼ੇ 'ਚ ਪੂਰਾ ਟੁੰਨ ਸੀ। ਸੀਮੇ ਦੀ ਮਦਦ ਨਾਲ ਸਿਕੰਦਰ ਨੂੰ ਗੱਡੀ 'ਚ ਬਿਠਾਇਆ ਤੇ ਪਿੰਡ ਨੂੰ ਆ ਗਿਆ। ਸਿਕੰਦਰ ਦੀਆਂ ਅੱਖਾਂ ਦੁਆਲੇ ਕਾਲੇ ਘੇਰੇ ਬਣ ਗਏ ਸੀ, ਰੰਗ ਵੀ ਪੀਲਾ ਪੈ ਚੱਲਿਆ ਸੀ, ਜਿਵੇਂ ਵਿੱਚ ਖੂਨ ਹੀ ਨਹੀਂ ਹੁੰਦਾ। ਸਿਕੰਦਰ ਦੀ ਹਾਲਤ ਵੇਖ ਕੇ ਅਮਨ ਤੇ ਜਿੰਦੀ ਇੱਕ ਦੂਜੀ ਦੇ ਗਲ ਲੱਗ ਕੇ ਉੱਚੀ ਉੱਚੀ ਰੋ ਪਈਆਂ। ਅਰਜਨ ਸਿੰਘ ਨੇ ਸਿਕੰਦਰ ਦਾ ਹਾਲ ਵੇਖਿਆ ਤਾਂ ਉਹ ਵੀ ਅੱਖ ਭਰ ਖਲੋਤਾ। ਗੁਰਜੋਤ ਨੇ ਸਾਰਿਆਂ ਨੂੰ ਹੌਸਲਾ ਦਿੱਤਾ, ਪਰ ਅੱਜ ਜਿਵੇਂ ਅਰਜਨ ਸਿੰਘ ਦੇ ਅੰਦਰ ਡੱਕਿਆ ਚੀਰਾਂ ਦਾ ਲਾਵਾ ਫਟ ਗਿਆ। ਉਹ ਨਾਲੇ ਰੋ ਰਿਹਾ ਸੀ ਤੇ ਨਾਲੇ ਨਾਲ ਜਿੰਦੀ ਨੂੰ ਪੁੱਛ ਰਿਹਾ ਸੀ, ਆ ਵੇਖ ਧੀਏ, ਮੇਰੀਆਂ ਆਖੀਆਂ ਅੱਜ ਸੱਚ ਹੋ ਗਈਆਂ। ਮੈਂ ਤੈਨੂੰ ਬੜਾ ਸਮਝਾਇਆ ਸੀ ਕਿ ਧੀਏ ਕਦੇ ਇਹਦੇ ਹੱਥ ਵਸ ਨਾ ਕਰੀਂ ਸਾਰਾ ਕੁਝ, ਆ ਅੱਜ ਹੱਥਾਂ ਦੀਆਂ ਦਿੱਤੀਆਂ ਦੰਦਾਂ ਨਾਲ ਖੋਹ ਲਾਂਗੇ, ਪਰ ਮੈਂ ਇੰਨਾ ਵੀ ਦੰਦਾਂ ਨਾਲ ਵੀ ਖੁੱਲ੍ਹ ਜਾਣ ਦਾ ਵੀ ਡੁੱਲੇ ਵੀਰਾਂ ਦਾ ਅਜੇ ਕੁਝ ਨਹੀਂ ਵਿਗੜਿਆ, ਝਾੜ ਕੇ ਝੋਲੀ ਵਿੱਚ ਪਾ ਲਾਂਗੇ। ਖੌਰੇ ਜਿੰਦੀ ਵੀ ਬੀਤੇ ਵੇਲੇ ਨੂੰ ਪਛਤਾਉਂਦੀ ਹੋਣੀ ਆ, ਪਰ ਪੁਲਾਂ ਹੇਠੋਂ ਲੰਘਿਆ ਪਾਣੀ ਵੀ ਕਦੇ ਮੁੜਿਆ? ਕਹਿੰਦੇ ਆ ਇਸ ਨਸ਼ੇ ਦੀ ਤੋੜ ਵੀ ਬੜੀ ਭੈੜੀ ਲੱਗਦੀ ਆ। ਸਿਕੰਦਰ ਵੀ ਜਦੋਂ ਨਸ਼ਾ ਕਰ ਲੈਂਦਾ ਸੀ ਠੀਕ ਨਹੀਂ ਸੀ, ਉਹ ਵੀ ਐਵੇਂ ਕਰਦਾ ਜਿਵੇਂ ਜਾਨ ਨਿਕਲਦੀ ਹੁੰਦੀ। ਪਰ ਸਿਕੰਦਰ ਹੁਣ ਗੁਰਜੋਤ ਦੀ ਕਸਟਡੀ ਵਿੱਚ ਸੀ, ਅਜੇ ਉਹ ਪਿੰਡ ਹੀ ਸੀ। ਗੁਰਜੋਤ ਨੇ ਆਪਦੇ ਨਾਲ ਦੀ ਜਾਣਕਾਰ ਨਾਲ ਗੱਲ ਕਰੀ ਤੇ ਸਾਰੀ ਹਾਲ ਦੱਸੀ। ਇੱਕ ਦੋ ਚੰਗੇ ਨਸ਼ਾ ਛੁਡਾਊ ਕੇਂਦਰਾਂ ਦਾ ਵੀ ਪਤਾ ਕੀਤਾ, ਪਰ ਗੁਰਜੋਤ ਦੇ ਨਾਲ ਦਿਆਂ ਨੇ ਇਹੀ ਸਲਾਹ ਦਿੱਤੀ ਕਿ ਨਸ਼ਾ ਛੁਡਾਊ ਕੇਂਦਰਾਂ ਨਾਲੋਂ ਘਰੇ ਰੱਖ ਕੇ ਘਰੇ ਕਾਉਂਸਲਿੰਗ ਕਰਕੇ ਜ਼ਿਆਦਾ ਠੀਕ ਰਹੂ। ਪਰ ਇੱਥੇ ਸਮੱਸਿਆ ਇਹ ਸੀ ਕਿ ਇੱਕ ਤਾਂ ਗੁਰਜੋਤ ਤੇ ਅਮਨ ਦੀ ਡਿਊਟੀ ਪਟਿਆਲੇ ਸੀ ਤੇ ਦੂਜਾ ਪਿੱਛੇ ਸਿਕੰਦਰ ਨੂੰ ਵੇਖਣ ਵਾਲਾ ਕੋਈ ਨਹੀਂ ਸੀ ਤੇ ਸਿਕੰਦਰ ਇਕੱਲਾ ਨਸ਼ਾ ਛੱਡਣ ਦੀ ਹਾਲਤ ਵਿੱਚ ਵੀ ਨਹੀਂ ਸੀ। ਪਰ ਫਿਰ ਵੀ ਪਤਾ ਨਹੀਂ ਕੀ ਸੋਚ ਕੇ ਅਮਨ ਤੇ ਗੁਰਜੋਤ ਨੇ ਸਿਕੰਦਰ ਨੂੰ ਪਟਿਆਲੇ ਲੈ ਕੇ ਜਾਣ ਦਾ ਫੈਸਲਾ ਕਰ ਲਿਆ। ਪਰ ਆਉਣ ਤੋਂ ਪਹਿਲਾਂ ਉਹਨਾਂ ਨੇ ਦੋ ਢਾਈ ਮਹੀਨਿਆਂ ਦਾ ਰਾਸ਼ਨ ਲਿਆ ਦਿੱਤਾ ਤੇ ਅਰਜਨ ਸਿੰਘ ਦੀ ਦਵਾਈ ਵੀ ਲਿਆ ਦਿੱਤੀ।
ਪਸ਼ੂ ਵੇਚ ਕੇ ਦੁੱਧ ਪਿੰਦਰ ਘਰੇ ਲਾ ਕੇ ਪਿੰਦਰ ਦੀ ਡਿਊਟੀ ਲਾ ਦਿੱਤੀ ਕਿ ਸੁਬਾਹ ਸ਼ਾਮ ਦੁੱਧ ਵੀ ਫੜਾ ਕੇ ਜਾਣਾ ਤੇ ਜੇ ਕੋਈ ਕੰਮ ਹੋਇਆ ਤਾਂ ਉਹ ਵੀ ਤੈਨੂੰ ਕਰਨਾ ਪੈਣਾ। ਜਿਹੜੇ ਪਸ਼ੂਆਂ ਦੇ ਪੈਸੇ ਸੀ, ਉਹਨਾਂ ਵਿੱਚੋਂ ਦਸ ਹਜ਼ਾਰ ਐਡਵਾਂਸ ਪਿੰਦਰ ਨੂੰ ਦੇ ਦਿੱਤਾ। ਤੂੜੀ ਤੇ ਕਣਕ ਦੀ ਵੜਾਈ ਦੇ ਪੈਸੇ ਦੇ ਕੇ ਬਾਕੀ ਪੈਸੇ ਅਰਜਨ ਸਿੰਘ ਦੀ ਤਲੀ ਤੇ ਧਰ ਦਿੱਤੇ ਤੇ ਅਰਜਨ ਸਿੰਘ ਨੇ ਉਹ ਪੈਸੇ ਜਿੰਦੀ ਨੂੰ ਫੜਾ ਦਿੱਤੇ। ਹਫ਼ਤੇ ਭਰ 'ਚ ਸਾਰੇ ਕੰਮ ਕਰਕੇ ਸਿਕੰਦਰ ਨੂੰ ਨਾਲ ਲੈ ਕੇ ਅਮਨ ਤੇ ਗੁਰਜੋਤ ਪਟਿਆਲੇ ਆ ਗਏ। ਸਿਕੰਦਰ ਦੇ ਪਟਿਆਲੇ ਜਾਣ ਪਿੱਛੋਂ ਜਿੰਦੀ ਜਿਵੇਂ ਇਕੱਲੀ ਜਿਹੀ ਰਹਿ ਗਈ ਸੀ। ਡੰਗਰ ਵੇਚ ਦਿੱਤੇ ਸੀ, ਚੌਂਕੇ ਦਾ ਕੰਮ ਰਹਿ ਗਿਆ ਸੀ ਤੇ ਡੰਗਰਾਂ ਵਾਲਾ ਟਾਈਮ ਹੁਣ ਉਹ ਘਰ ਦੀ ਸਾਫ਼ ਸਫਾਈ ਵਿੱਚ ਲਾ ਦਿੰਦੀ ਸੀ। ਪਰ ਸਿਕੰਦਰ ਵੱਲੋਂ ਹੁਣ ਉਹ ਬੇਫਿਕਰੀ ਸੀ। ਫੋਨ ਤੇ ਅਮਨ ਨਾਲ ਗੱਲ ਤਾਂ ਹੋ ਹੀ ਜਾਂਦੀ ਸੀ, ਪਰ ਸਿਕੰਦਰ ਨਾਲ ਇੱਕ ਅੱਧੀ ਵਾਰੀ ਗੱਲ ਹੋਈ ਸੀ। ਉਧਰ ਸਿਕੰਦਰ ਨੂੰ ਦਸ ਕੁ ਦਿਨ ਨਸ਼ਾ ਛੁਡਾਊ ਕੇਂਦਰ ਵਿੱਚ ਰੱਖਿਆ। ਇਹਨਾਂ ਦਸ ਦਿਨਾਂ ਵਿੱਚ ਗੁਰਜੋਤ ਨੇ ਕਾਉਂਸਲਿੰਗ ਕਰਨ ਵਾਸਤੇ ਵੀ ਕਿਸੇ ਮਨੋਵਿਗਿਆਨੀ ਦਾ ਪ੍ਰਬੰਧ ਕਰ ਲਿਆ ਸੀ। ਹਫ਼ਤੇ ਦੀ ਛੁੱਟੀ ਵੀ ਲੈ ਲਈ ਸੀ, ਪਰ ਇਹਨਾਂ ਦਸ ਦਿਨਾਂ ਵਿੱਚ ਸਿਕੰਦਰ ਨੂੰ ਕੋਈ ਫਰਕ ਨਾ ਪਿਆ। ਸਿਕੰਦਰ ਨੂੰ ਘਰੇ ਲਿਆ ਕੇ ਗੁਰਜੋਤ ਸਾਰਾ ਦਿਨ ਸਿਕੰਦਰ ਕੋਲ ਰਹਿੰਦਾ ਸੀ। ਇੱਕ ਕਾਉਂਸਲਿੰਗ ਕਰਨ ਨਾਲ ਤੇ ਗੁਰਜੋਤ ਨਾਲ ਰਹਿ ਕੇ ਸਿਕੰਦਰ ਦੀ ਹਾਲਤ ਵਿੱਚ ਮਾਮੂਲੀ ਜਿਹਾ ਫਰਕ ਆਇਆ ਸੀ। ਇੰਨੇ 'ਚ ਗੁਰਜੋਤ ਦੀ ਛੁੱਟੀ ਖਤਮ ਹੋ ਗਈ। ਹੁਣ ਗੁਰਜੋਤ ਦੀ ਜ਼ਿੰਮੇਵਾਰੀ ਉਹਦੇ ਦੋਸਤ ਵਿੱਕੀ ਨੇ ਸੰਭਾਲ ਲਈ। ਵਿਹਲੇ ਸਮੇਂ ਵਿੱਚ ਉਹ ਸਿਕੰਦਰ ਨੂੰ ਲੈ ਕੇ ਕਿਤੇ ਨਾ ਕਿਤੇ ਘੁੰਮਦਾ ਰਹਿੰਦਾ, ਕਦੇ ਫਿਲਮ ਦੇਖਣ, ਕਦੇ ਚੰਡੀਗੜ੍ਹ, ਕਦੇ ਕਿਤੇ, ਕਦੇ ਕਿਤੇ। ਵਿੱਕੀ ਨੇ ਉਹਨੂੰ ਨਸ਼ਾ ਕਰਕੇ ਮਰੇ ਮੁੰਡਿਆਂ ਦੇ ਪਰਿਵਾਰਾਂ ਨਾਲ ਮਿਲਾਇਆ, ਤੜਫਦੇ ਮੁੰਡਿਆਂ ਦੀਆਂ ਵੀਡੀਓ ਵਿਖਾਈਆਂ ਤੇ ਨਾਲ-ਨਾਲ ਨਸ਼ਾ ਛੱਡ ਕੇ ਰਾਹ ਤੇ ਆਏ ਮੁੰਡਿਆਂ ਨਾਲ ਵੀ ਮਿਲਾਇਆ, ਜਿਸ ਦਾ ਅਸਰ ਸਿਕੰਦਰ ਦੀ ਉਮੀਦ ਨਾਲੋਂ ਵੱਧ ਹੋਇਆ। ਵਿੱਕੀ ਦੇ ਨਾਲ ਰਹਿ ਕੇ ਇੱਕ ਮਹੀਨੇ ਵਿੱਚ ਸਿਕੰਦਰ ਵਿੱਚ ਪੰਜਾਹ ਪਰਸੈਂਟ ਸੁਧਾਰ ਆ ਗਿਆ ਸੀ। ਪਿੰਡ ਜਾਣ ਨੂੰ ਉਹਦਾ ਦਿਲ ਨਹੀਂ ਕਰਦਾ ਸੀ ਤੇ ਸਿਕੰਦਰ ਦੇ ਪਟਿਆਲੇ ਆਉਣ ਦੇ ਡੇਢ ਮਹੀਨੇ ਵਿੱਚ ਪਿੱਛੇ ਪਿੰਡ ਵਿੱਚ ਵੀ ਵੱਡੀ ਘਟਨਾ ਘਟ ਗਈ ਸੀ। ਤਾਰੇ ਤੇ ਸੀਮੇ ਦੀ ਆਪਸ ਵਿੱਚ ਖੜਕ ਗਈ ਸੀ। ਸੀਮੇ ਨੇ ਤਾਰੇ ਤੋਂ ਪੈਸੇ ਲੈਣੇ ਸੀ। ਜਦੋਂ ਉਹਨੇ ਪੈਸੇ ਮੰਗੇ ਤਾਂ ਤਾਰੇ ਨੇ ਕੋਰਾ ਜਵਾਬ ਦੇ ਦਿੱਤਾ। ਇਸ ਗੱਲ ਨੂੰ ਲੈ ਕੇ ਦੋਵੇਂ ਮੁੰਡੇ ਇੱਕ ਦੂਜੇ ਦੇ ਆਹਮਣੇ ਸਾਹਮਣੇ ਵੀ ਹੋਏ ਤੇ ਤਾਰੇ ਨੂੰ ਇੱਕ ਵਾਰ ਕੁੱਟ ਵੀ ਦਿੱਤਾ ਸੀ। ਹੁਣ ਤਾਰਾ ਡੱਬਵਾਲੀ ਜਾ ਕੇ ਨਸ਼ਾ ਲਿਆਉਂਦਾ ਸੀ ਤੇ ਪਿੰਡ ਲਿਆ ਕੇ ਵਿੱਚ ਗੋਲੀਆਂ ਪੀਸ ਕੇ ਪਾ ਦਿੰਦਾ ਸੀ। ਇੱਕ ਦਿਨ ਪਿੰਡ ਦੇ ਇੱਕ ਪੰਦਰਾਂ ਕੁ ਸਾਲਾਂ ਦੇ ਮੁੰਡੇ ਨੇ ਨਸ਼ਾ ਲਿਆ ਤੇ ਸਿਰਿੰਜ ਉਹਦੀ ਨਾੜ ਵਿੱਚ ਹੀ ਰਹਿ ਗਈ। ਉਹਦੇ ਮਾਪਿਆਂ ਨੇ ਤਾਰੇ ਤੇ ਰਿਪੋਰਟ ਲਿਖਾ ਦਿੱਤੀ। ਪੁਲਿਸ ਤਾਰੇ ਨੂੰ ਚੱਕ ਕੇ ਲੈ ਗਈ। ਤਾਰੇ ਨੂੰ ਪੰਦਰਾਂ ਵੀਹ ਦਿਨ ਹੋ ਗਏ ਸੀ, ਉਹ ਜੇਲ੍ਹ ਵਿੱਚ ਸੀ ਤੇ ਇਸ ਗੱਲ ਦਾ ਚਾਅ ਸਾਰੇ ਪਿੰਡ ਨੂੰ ਸੀ। ਸੇਮੇ ਤੇ ਗੁਰਜੋਤ ਦੀ ਵੀ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋ ਗਈ ਸੀ। ਜਦੋਂ ਗੁਰਜੋਤ ਨੇ ਸੇਮੇ ਨੂੰ ਸਿਕੰਦਰ ਦੇ ਪੈਸੇ ਮੋੜਨ ਨੂੰ ਕਿਹਾ ਤਾਂ ਸੇਮਾ ਅੱਗੋਂ ਗੁਰਜੋਤ ਨੂੰ ਗਾਲਾਂ ਕੱਢਣ ਲੱਗ ਗਿਆ। ਇਸ ਗੱਲ ਦਾ ਸੇਮੇ ਨੂੰ ਵੀ ਭੁਗਤਣਾ ਪਿਆ ਜਦੋਂ ਉਹਦੀ ਠਹਿਰ ਤੇ ਪੁਲਿਸ ਨੇ ਰੇਡ ਮਾਰ ਕੇ ਨਸ਼ੇ ਦੀਆਂ ਪੁੜੀਆਂ ਬਰਾਮਦ ਕੀਤੀਆਂ, ਪਰ ਸੇਮਾ ਉੱਥੋਂ ਬਚ ਕੇ ਨਿਕਲ ਗਿਆ।
ਪਰ ਮਕਾਨ ਮਾਲਿਕ ਪੁਲਿਸ ਦੇ ਅੜਿੱਕੇ ਆ ਗਿਆ ਸੀ ਤੇ ਸੀਮਾ ਹੁਣ ਤੱਕ ਲੁਕਿਆ ਫਿਰਦਾ ਸੀ। ਪੁਲਿਸ ਪਿੰਡ ਵੀ ਕਈ ਗੇੜੇ ਮਾਰ ਗਈ ਸੀ, ਪਰ ਸੀਮਾ ਅਜੇ ਪੁਲਿਸ ਦੇ ਹੱਥਾਂ ਤੋਂ ਦੂਰ ਸੀ। ਇਧਰ ਘਰੇ ਜਿੱਦੀ ਹੁਣ ਗੁਰਨਾਮ ਦੀ ਸ਼ਰਾਬ ਤੋਂ ਔਖੀ ਰਹਿ ਗਈ ਸੀ। ਉਹਨੂੰ ਰੋਜ਼ਾਨਾ ਬੋਤਲ ਵਾਸਤੇ ਪੈਸੇ ਚਾਹੀਦੇ ਸੀ। ਇਸ ਤੋਂ ਤੰਗ ਆ ਕੇ ਜਿੰਦੀ ਨੇ ਸ਼ਰਾਬ ਛੱਡਣ ਦੀ ਦੇਸੀ ਦਵਾਈ ਲਿਆ ਕੇ ਲੱਸੀ ਵਿੱਚ ਪਾ ਕੇ ਗੁਰਨਾਮ ਨੂੰ ਪਿਆ ਦਿੱਤੀ। ਪੀਂਦਿਆਂ ਸਾਰ ਗੁਰਨਾਮ ਨੂੰ ਉਲਟੀਆਂ ਲੱਗ ਗਈਆਂ। ਪਿੰਡ ਵਾਲਾ ਡਾਕਟਰ ਜਵਾਬ ਦੇ ਗਿਆ। ਅਖੀਰ ਪਿੰਦੀ ਤੇ ਜਿੰਦੀ ਨੇ ਗੁਰਨਾਮ ਨੂੰ ਸ਼ਹਿਰ ਦਾਖਲ ਕਰਾਇਆ। ਹਾਲਤ ਇੱਕ ਵਾਰੀ ਜ਼ਿਆਦਾ ਵਿਗੜ ਗਈ ਸੀ। ਸੁਪਿੰਦਰ ਨੇ ਫੋਨ ਕਰਕੇ ਗੁਰਜੋਤ ਨੂੰ ਦੱਸ ਦਿੱਤਾ। ਉਹਨੇ ਅਮਨ ਤੋਂ ਓਹਲਾ ਰੱਖਿਆ, ਪਰ ਜਿੰਦੀ ਨੇ ਅਮਨ ਨੂੰ ਸਾਰੀ ਗੱਲ ਦੱਸ ਦਿੱਤੀ। ਹੁਣ ਅਮਨ ਵਾਸਤੇ ਪਿਓ ਨੂੰ ਮਿਲੇ ਬਿਨਾਂ ਰਹਿਣਾ ਔਖਾ ਸੀ ਤੇ ਜਿੱਦਣ ਗੁਰਨਾਮ ਨੂੰ ਹਸਪਤਾਲੋਂ ਛੁੱਟੀ ਮਿਲੀ ਤਾਂ ਉਹ ਅਮਨ, ਸਿਕੰਦਰ ਤੇ ਗੁਰਜੋਤ ਪਿੰਡ ਨੂੰ ਤੁਰ ਪਏ। ਅਮਨ, ਗੁਰਜੋਤ ਤੇ ਸਿਕੰਦਰ ਪਿੰਡ ਗੁਰਨਾਮ ਦਾ ਪਤਾ ਲੈਣ ਆਏ। ਉਦੋਂ ਤੱਕ ਸਿਕੰਦਰ ਨੂੰ ਰੁਪਈਏ 'ਚੋਂ ਸੱਠ ਪੈਸੇ ਫਰਕ ਪੈ ਗਿਆ ਸੀ ਤੇ ਇਹ ਸਾਰਾ ਸਿਰਾ ਵੇਖੀ ਨੂੰ ਜਾਂਦਾ ਸੀ। ਅਮਨ ਤੇ ਗੁਰਜੋਤ ਦੋ ਦਿਨ ਪਿੰਡ ਰਹੇ। ਜਦੋਂ ਜਾਣ ਲੱਗੇ ਤਾਂ ਜਿੰਦੀ ਨੇ ਗੁਰਜੋਤ ਨੂੰ ਪੁੱਛ ਲਿਆ ਕਿ ਜੇ ਸਿਕੰਦਰ ਨੂੰ ਦਸ ਕੁ ਦਿਨ ਛੱਡ ਦਿਓ ਤਾਂ। ਗੁਰਜੋਤ ਇਸ ਗੱਲ ਦੇ ਹੱਕ ਵਿੱਚ ਤਾਂ ਨਹੀਂ ਸੀ, ਪਰ ਘਰ ਦੀ ਮਜਬੂਰੀ ਵੇਖ ਕੇ ਮੰਨ ਗਿਆ। ਬੇਸ਼ੱਕ ਪਿੰਦਰ ਨੇ ਕਦੇ ਕਿਸੇ ਕੰਮ ਤੋਂ ਜਵਾਬ ਨਹੀਂ ਸੀ ਦਿੱਤਾ, ਪਰ ਉਹਦਾ ਵੀ ਦੁਕਾਨਦਾਰੀ ਦਾ ਕੰਮ ਸੀ। ਬਾਕੀ ਪਿੰਡ ਵਿੱਚ ਵੀ ਹਰ ਬੰਦਾ ਕਹਿ ਦਿੰਦਾ ਸੀ ਕਿ ਸਿਕੰਦਰ ਕਿਆਂ ਨੂੰ ਮੁਫਤ ਦਾ ਸੀਰੀ ਟੱਕਰਿਆ। ਤੇ ਇੱਧਰ ਗੁਰਨਾਮ ਕੋਲ ਇੱਕ ਬੰਦਾ ਜ਼ਰੂਰ ਚਾਹੀਦਾ ਸੀ, ਕਿਉਂਕਿ ਉਹ ਤੁਰ ਫਿਰ ਤਾਂ ਸਕਦਾ ਸੀ, ਪਰ ਕਮਜ਼ੋਰੀ ਜ਼ਿਆਦਾ ਹੋਣ ਕਰਕੇ ਡਰ ਲੱਗਦਾ ਸੀ ਕਿਤੇ ਡਿੱਗ ਨਾ ਪਵੇ। ਉਂਝ ਗੁਰਨਾਮ ਦੀ ਸ਼ਰਾਬ ਇੱਕ ਵਾਰ ਬੰਦ ਹੋ ਗਈ ਸੀ। ਖੈਰ, ਦਿਨ ਨਿਕਲਦੇ ਗਏ। ਸਿਕੰਦਰ ਦਾ ਪਿੰਡ ਜੀ ਵੀ ਨਹੀਂ ਲੱਗ ਰਿਹਾ ਸੀ। ਨਸ਼ਾ ਤਾਂ ਉਹ ਕਰਦਾ ਸੀ, ਪਰ ਘਟ ਗਿਆ ਸੀ। ਜਦੋਂ ਉਹਨੂੰ ਤੋੜ ਲੱਗਦੀ ਸੀ ਤਾਂ ਉਹ ਕੋਸ਼ਿਸ਼ ਕਰਦਾ ਸੀ ਕਿ ਜਿੰਨਾ ਟਾਈਮ ਨਸ਼ਾ ਬਿਨਾਂ ਕੱਢ ਸਕਦਾ ਕੱਢ ਲਵੇ। ਉਹਦੀਆਂ ਅੱਖਾਂ ਉਹਦੇ ਅੱਗੇ ਪਰਿਵਾਰ ਵਿੱਚ ਘੁੰਮ ਜਾਂਦੀਆਂ, ਜਿਹਦੇ ਮੁੰਡੇ ਨਸ਼ੇ ਦੀ ਭੇਟ ਚੜ੍ਹੇ ਸੀ। ਸੋ ਸਿਕੰਦਰ ਵੀ ਕਿਸੇ ਨਾ ਕਿਸੇ ਤਰ੍ਹਾਂ ਖੁਦ ਨੂੰ ਇਸ ਦਲਦਲ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਿਹਾ ਸੀ। ਹੁਣ ਉਹ ਜ਼ਿਆਦਾਤਰ ਘਰੇ ਹੀ ਰਹਿੰਦਾ ਸੀ ਤੇ ਜਾਂ ਫਿਰ ਸ਼ਾਮ ਨੂੰ ਭਿੰਦਰ ਕੋਲ ਜਾ ਬਹਿੰਦਾ ਸੀ। ਉਧਰ ਪਿੰਡ ਦੇ ਇੱਕ ਬੰਦੇ ਨੇ ਤਾਰੇ ਦੀ ਜ਼ਮਾਨਤ ਦੇ ਦਿੱਤੀ ਤੇ ਤਾਰਾ ਜੇਲ੍ਹ ਚੋਂ ਬਾਹਰ ਆ ਗਿਆ। ਜੇਲ੍ਹ ਚੋਂ ਆ ਕੇ ਤਾਰਾ ਸ਼ਰੇਆਮ ਚਿੱਟਾ ਵੇਚਣ ਲੱਗ ਗਿਆ ਸੀ। ਜਿਹਨੇ ਤਾਰੇ ਦੀ ਜ਼ਮਾਨਤ ਦਿੱਤੀ ਸੀ, ਉਹਦੀ ਅਕਾਲੀ ਦਲ ਦੇ ਲੀਡਰਾਂ ਨਾਲ ਵਾਹਵਾ ਬਹਿਣੀ ਉੱਠਣੀ ਸੀ ਤੇ ਪਿੰਡ ਵਿੱਚ ਉਹਦੀ ਕਿਸੇ ਨਾਲ ਬਣਦੀ ਨਹੀਂ ਸੀ। ਕਿਸੇ ਨੂੰ ਕਿਸੇ ਨਾਲ ਲੜਾਉਣਾ ਮੇਨ ਉਹਦਾ ਕੰਮ ਹੀ ਸੀ। ਇਸੇ ਕਰਕੇ ਪਿੰਡ ਵਿੱਚ ਸਾਰੇ ਉਹਨੂੰ ਚਵਾਤੀ ਕਹਿੰਦੇ ਸੀ। ਚਵਾਤੀ ਨੇ ਤਾਰੇ ਨੂੰ ਇੱਕ ਰਿਵਾਲਵਰ ਵੀ ਦੇ ਦਿੱਤਾ। ਤਾਰਾ ਹੁਣ ਚਵਾਤੀ ਦਾ ਬਾਡੀਗਾਰਡ ਬਣਿਆ ਫਿਰਦਾ ਸੀ। ਹੁਣ ਪਿੰਡ ਵਾਲੇ ਵੀ ਸੋਚਦੇ ਸੀ ਕਿ ਤਾਰੇ ਨਾਲ ਪੰਗਾ ਲੈ ਕੇ ਕਾਹਨੂੰ ਆਪਦਾ ਨੁਕਸਾਨ ਕਰਾਉਣਾ, ਪਰ ਸਿਕੰਦਰ ਅਜੇ ਤੱਕ ਦੁਬਾਰਾ ਤਾਰੇ ਦੇ ਅੜਿੱਕੇ ਨਹੀਂ ਚੜ੍ਹਿਆ ਸੀ।
ਇੱਧਰ ਗੁਰਨਾਮ ਨੂੰ ਡਾਕਟਰ ਨੇ ਸ਼ਰਾਬ ਜ਼ਹਿਰ ਬਰਾਬਰ ਕਰਾਰ ਦਿੱਤੀ। ਗੁਰਨਾਮ ਪਹਿਲਾਂ ਨਾਲੋਂ ਕੁਝ ਹੱਦ ਤੱਕ ਠੀਕ ਤਾਂ ਹੋ ਗਿਆ ਸੀ, ਪਰ ਉਹਦੀ ਹਾਲਤ ਵੇਖ ਕੇ ਲੱਗਦਾ ਸੀ ਕਿ ਉਹ ਬਾਹਲਾ ਟਾਈਮ ਕੱਢਦਾ ਨਹੀਂ। ਜਿੰਦੀ ਵੀ ਅੱਗੇ ਨਾਲੋਂ ਰਹਿ ਗਈ ਸੀ। ਤੇ ਇੱਕ ਦਿਨ ਸਿਕੰਦਰ ਦਾ ਮਾਮਾ ਗੁਰਦੀਪ ਸਿੰਘ ਗੁਰਨਾਮ ਦਾ ਪਤਾ ਲੈਣ ਦੇ ਬਹਾਨੇ ਆਇਆ। ਉਹਨੇ ਮੌਕਾ ਜਿਹਾ ਵੇਖ ਕੇ ਜਿੰਦੀ ਨਾਲ ਸਿਕੰਦਰ ਦੇ ਰਿਸ਼ਤੇ ਦੀ ਗੱਲ ਤੋਰੀ। ਜਿੰਦੀ ਨਾ ਤਾਂ ਸਿੱਧੀ ਹਾਂ ਕਹਿ ਸਕਦੀ ਸੀ ਤੇ ਨਾ ਨਾ ਹੀ ਆਖਣ ਨੂੰ ਉਹਦਾ ਜੀਅ ਕਰਦਾ ਸੀ। ਇੱਕ ਤਾਂ ਵਿਚੋਲਾ ਉਹਦਾ ਭਰਾ ਬਣਦਾ ਸੀ ਤੇ ਦੂਜਾ ਉਹਦੇ ਤੋਂ ਬਹੁਤਾ ਕੰਮ ਵੀ ਨਹੀਂ ਹੁੰਦਾ ਸੀ। ਤੀਜਾ ਉਹਨੂੰ ਲੱਗਦਾ ਸੀ ਕਿ ਸ਼ਾਇਦ ਵਿਆਹ ਕਰਾ ਕੇ ਸਿਕੰਦਰ ਜ਼ਿੰਮੇਵਾਰ ਹੋ ਜੂ ਤੇ ਜਿੰਨਾ ਕੁ ਨਸ਼ਾ ਕਰਦਾ ਉਹ ਵੀ ਛੱਡ ਦਿਊ। ਬਾਕੀ ਉਹਨੇ ਗੁਰਦੀਪ ਸਿੰਘ ਨੂੰ ਸਲਾਹ ਕਰਕੇ ਦੱਸਣ ਵਾਸਤੇ ਕਹਿ ਦਿੱਤਾ। ਜਿੰਦੀ ਮਨੋਂ ਤਾਂ ਇਹੀ ਚਾਹੁੰਦੀ ਸੀ ਕਿ ਇਹ ਰਿਸ਼ਤਾ ਸਿਰੇ ਲੱਗ ਜਾਵੇ, ਪਰ ਆਪਦੀ ਮਰਜ਼ੀ ਉਹ ਨਹੀਂ ਕਰ ਸਕਦੀ ਸੀ। ਅਕਸਰ ਧੀ ਜਵਾਈ ਦੀ ਸਲਾਹ ਲੈਣੀ ਤਾਂ ਬਹੁਤ ਜ਼ਰੂਰੀ ਸੀ ਤੇ ਜਵਾਈ ਵੀ ਉਹ ਜਿਹੜਾ ਪੁੱਤਰਾਂ ਤੋਂ ਵੀ ਵੱਧ ਕਰਦਾ ਸੀ। ਧੀ ਜਵਾਈ ਤੋਂ ਬਿਨਾਂ ਨਨਾਣ ਨੰਦੋਈਏ ਨਾਲ ਵੀ ਸਲਾਹ ਮਸ਼ਵਰਾ ਕਰਨਾ ਸੀ, ਪਰ ਅਜੇ ਤਾਈਂ ਇਹ ਗੱਲ ਜਿੰਦੀ ਤੇ ਗੁਰਦੀਪ ਸਿੰਘ ਵਿੱਚ ਹੀ ਹੋਈ ਸੀ। ਥੋੜ੍ਹੇ ਦਿਨਾਂ ਪਿੱਛੋਂ ਗੁਰਦੀਪ ਨੇ ਫੇਰ ਜਿੰਦੀ ਨੂੰ ਪੁੱਛਿਆ ਤਾਂ ਅਜੇ ਜਿੰਦੀ ਨੇ ਕਿਸੇ ਨਾਲ ਸਲਾਹ ਹੀ ਨਹੀਂ ਕਰੀ ਸੀ। ਗੁਰਦੀਪ ਨੂੰ ਇੱਕ ਦੋ ਦਿਨ ਹੋਰ ਰੁਕਣ ਦਾ ਕਹਿ ਕੇ ਜਿੰਦੀ ਨੇ ਅਮਨ ਨੂੰ ਫੋਨ ਕੀਤਾ। ਅਮਨ ਨੂੰ ਦੱਸਿਆ ਕਿ ਤੇਰਾ ਮਾਮਾ ਆਪਦੇ ਸਾਲੇ ਦੀ ਕੁੜੀ ਦਾ ਰਿਸ਼ਤਾ ਕਰਾਉਂਦਾ ਸਿਕੰਦਰ ਨੂੰ। ਭੈਣਾਂ ਨੂੰ ਭਰਾਵਾਂ ਦੇ ਵਿਆਹ ਦਾ ਚਾਅ ਹੁੰਦਾ ਹੀ ਆ। ਤਾਂ ਅਮਨ ਨੇ ਵੀ ਖੁਸ਼ੀ ਤੇ ਹੈਰਾਨੀ 'ਚ ਪੁੱਛਿਆ, ਹੈਂ ਸੱਚੀ? ਤਾਂ ਫਿਰ ਤੁਸੀਂ ਕੀ ਸੋਚਿਆ? ਜਿੰਦੀ ਕਹਿੰਦੀ, ਲੈ ਪੁੱਤ, ਮੈਂ ਇਕੱਲੀ ਨੇ ਕੀ ਸੋਚਣਾ। ਅਮਨ ਨੇ ਫਿਰ ਉਤਸੁਕਤਾ ਨਾਲ ਪੁੱਛਿਆ, ਲੈ ਮੰਮੀ ਕਮਾਲ ਆ, ਪਾਪਾ ਨਾਲ ਤਾਂ ਸਲਾਹ ਕਰੀ ਹੋਣੀ ਜਾਂ ਦਾਦਾ ਜੀ ਨਾਲ? ਜਿੰਦੀ ਠੰਡਾ ਸਾਹ ਭਰ ਕੇ ਕਹਿੰਦੀ, ਅਮਨ ਪੁੱਤ, ਹੁਣ ਤੈਨੂੰ ਵੀ ਪਤਾ ਕਿ ਪਿਓ ਤੇਰਾ ਕਿੱਥੇ ਸਲਾਹ ਦੇਣ ਜੋਗਾ ਤੇ ਪਾਪਾ ਜੀ ਤਾਂ ਨੰਨਾ ਹੀ ਪਾਉਣਗੇ। ਫਿਰ ਮੈਂ ਸੋਚਿਆ ਪਹਿਲਾਂ ਤੁਹਾਡੇ ਨਾਲ ਹੀ ਸਲਾਹ ਕਰਾਂ। ਐਵੇਂ ਹੋਰ ਪੰਜ ਮਿੰਟ ਗੱਲਾਂ ਕਰਕੇ ਜਿੰਦੀ ਨੇ ਕਹਿ ਦਿੱਤਾ ਕਿ ਚਲ ਅਮਨ, ਫਿਰ ਗੁਰਜੋਤ ਨਾਲ ਗੱਲ ਕਰੀਂ। ਇੰਨਾ ਆਖ ਕੇ ਫੋਨ ਕੱਟ ਦਿੱਤਾ। ਅਮਨ ਨੇ ਗੁਰਜੋਤ ਨੂੰ ਦੱਸਿਆ ਤਾਂ ਗੁਰਜੋਤ ਨੇ ਰਿਸ਼ਤੇ ਦੀ ਗੱਲ ਸੁਣਦੇ ਹੀ ਨਾ ਕਰ ਦਿੱਤੀ। ਗੁਰਜੋਤ ਦਾ ਤਰਕ ਸੀ ਕਿ ਸਿਕੰਦਰ ਅਜੇ ਨਸ਼ਾ ਕਰਦਾ ਤੇ ਉਹ ਕਦੋਂ ਵੀ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।